ਅੱਜ ਅਸੀਂ ਫਿਰੋਜ਼ਪੁਰ ਦੇ ਵਿੱਚ ਜੋ ਸਤਲੁਜ ਦਰਿਆ ਵਾ, ਬੰਨ੍ਹ ਟੁੱਟਿਆ ਸੀ, ਉੱਥੇ ਖੜ੍ਹੇ ਹਾਂ ਬਿਲਕੁਲ। ਪਿੰਡਾਂ ਦੇ ਲੋਕਾਂ ਨੇ ਜਾਂ ਪੰਜਾਬ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ। ਜੋ ਇੱਥੇ ਦੇ ਲੋਕ ਆ ਫਿਰੋਜ਼ਪੁਰ ਏਰੀਏ ਦੇ ਜਾਂ ਫਿਰੋਜ਼ਪੁਰ ਸ਼ਹਿਰ ਦੇ, ਉਹ ਲੋਕਾਂ ਦਾ ਬਹੁਤ ਧੰਨਵਾਦ ਕਰ ਰਹੇ ਹਨ। ਤੇ ਉਹਨਾਂ ਨੇ ਕਿਹਾ ਵੀ ਸਾਨੂੰ ਪੰਜਾਬ ਦੇ ਲੋਕਾਂ ਨੇ ਡੁੱਬਣੋਂ ਬਚਾ ਲਿਆ। ਰਾਸ਼ਨ ਪਾਣੀ ਇੱਥੇ ਪਹੁੰਚਦਾ ਹੁੰਦਾ ਜੀ ਤੇ ਕੇਂਦਰ ਸਰਕਾਰ ਵੱਲੋਂ ਇੱਥੇ ਆਰਮੀ ਲਾਈ ਗਈ ਆ। ਆਰਮੀ ਨੂੰ ਇੱਕ ਹਫ਼ਤਾ ਹੋ ਚੁੱਕਿਆ ਇੱਥੇ ਆਇਆਂ ਨੂੰ। ਉਹ ਕਹਿੰਦੇ ਸਾਡੀ ਡਿਊਟੀ ਤੇ ਪੱਕੀ ਲੱਗ ਚੁੱਕੀ ਆ। ਸਾਡੇ ਇਹਨਾਂ ਵੀਰਾਂ ਦਾ ਵੀ ਬਹੁਤ ਸਹਿਯੋਗ ਆ ਆਰਮੀ ਵਾਲਿਆਂ ਦਾ, ਜੋ ਬੰਨ੍ਹ ਆ ਇਹ ਪਿੰਡ ਦੇ ਲੋਕਾਂ ਨੂੰ ਟੁੱਟਣੋਂ ਬਚਾਇਆ। ਆ ਦੇਖੋ, ਪਾਣੀ ਦਾ ਬਹੁਤ ਸਪੀਡ ਨਾਲ ਵਹਾਅ ਆ। ਜੇਕਰ ਇਹ ਬੰਨ੍ਹ ਟੁੱਟ ਜਾਂਦਾ ਤਾਂ ਫਿਰੋਜ਼ਪੁਰ ਜੋ ਸ਼ਹਿਰ ਆ ਸਾਰਾ ਪਾਣੀ ਦੇ ਵਿੱਚ ਜੋ ਡੁੱਬ ਜਾਣਾ ਸੀਗਾ, ਲੋਕਾਂ ਦਾ ਬਹੁਤ ਨੁਕਸਾਨ ਹੋਣਾ ਸੀ। ਪਰ ਪੰਜਾਬ ਦੇ ਲੋਕਾਂ ਨੇ, ਕਿਉਂਕਿ ਆਮ ਤੌਰ ਵੀ ਪੰਜਾਬ ਦੇ ਵਿੱਚ ਲੋਕ ਬਹੁਤ ਹਿੰਮਤੀ ਆ, ਲੋਕਾਂ ਨੇ ਸੇਵਾ ਵੀ ਕੀਤੀ, ਇੱਥੇ ਆ ਕੇ ਰਾਸ਼ਨ ਪਾਣੀ ਪਹੁੰਚਦਾ ਕੀਤਾ, ਗੁਰੂ ਕਾ ਲੰਗਰ ਪਹੁੰਚਦਾ ਕੀਤਾ ਜਾਂ ਹੋਰ ਪੱਠੇ ਪਹੁੰਚਦੇ ਕੀਤੇ। ਪਰ ਇੱਥੇ ਹਿੰਮਤ ਕਰਕੇ ਆਹ ਬੋਰੀਆਂ ਰੱਖ ਕੇ, ਗੱਟੇ ਰੱਖ ਕੇ ਦੂਜੇ ਮਿੱਟੀ ਵਾਲੇ, ਤੇ ਬੰਨ੍ਹ ਟੁੱਟਣੋਂ ਬਚਾਇਆ। ਇੱਥੇ ਫਿਰੋਜ਼ਪੁਰ ਦੇ ਇਸ ਏਰੀਏ ਵਿੱਚ ਕਿਸੇ ਵੀ ਪਿੰਡ ਵਿੱਚ ਪਾਣੀ ਨਹੀਂ ਵੜਿਆ। ਲੋਕ ਜਿਹੜਾ ਅਫਵਾਹ ਨੇ ਬਿਲਕੁਲ ਝੂਠੇ ਨੇ। ਅਸੀਂ ਉੱਥੇ ਖੜ੍ਹੇ ਹਾਂ ਬਿਲਕੁਲ। ਉਹ ਕਹਿੰਦੇ ਟੁੱਟਿਆ ਬੰਨ੍ਹ ਟੁੱਟਿਆ ਨਹੀਂ ਹੈ, ਪਰ ਟੁੱਟਣ ਵਾਲਾ ਸੀ ਇਹ, ਇੱਥੇ ਗੱਟੇ ਰੱਖ ਕੇ ਅਸੀਂ ਬਚਾਇਆ।